ਆਉਂਦੀ।
ਅੱਛਾ, ਹਾਂ, ਅੱਠੇ ਪਹਿਰ ਆ ਗਏ ਨੇ ਵਿੱਚੋਂ।
ਅੱਠੇ ਪਹਿਰ ਆ ਗਿਆ। ਉਹ ਜਿਵੇਂ ਰੌਲ ਬਦਲਦੀ ਹੈ, ਇੱਕ ਪਾਠੀ ਉੱਠ ਖੜਿਆ, ਦੂਆ ਆ ਗਿਆ।
ਹਾਂ,
ਹੂੰ।
ਇਵੇਂ ਸਾਡੇ ਮਨ ਦੀ ਅਵਸਥਾ ਬਦਲਦੀ ਹੈ। ਅਸੀਂ ਹੁਣ ਕੁਝ ਹੋਰ ਸੋਚਦੇ ਹਾਂ, ਘੜੀ ਨੂੰ ਉਹ ਬੰਦ ਕਰਕੇ ਟੌਪਿਕ ਹੋਰ ਸੋਚਣਾ, ਰੌਲ ਬਦਲ ਜਾਂਦੀ ਹੈ।
ਉਹ ਰੌਲ ਬਦਲਣ ਵਾਲੇ ਕੰਮ ਹੋ ਜਾਂਦਾ ਅਸਲ 'ਚ। ਹਾਂ। ਹੂੰ
ਇੱਥੇ ਬਦਲਦੀ ਨਹੀਂ ਰੌਲ।
ਹੂੰ
ਇੱਕੋ ਹੀ ਇਹਨੂੰ ਕਹਿੰਦੇ ਨੇ ਇੱਕ ਟੱਕ,
ਹੂੰ
ਇੱਕ ਟੱਕ। ਉਹ ਪਹਿਲਾਂ ਜਿਹੜੇ ਸੀਗੇ ਪ੍ਰਚਾਰਕ,
ਹੂੰ। ਇੱਕ ਰਸ ਇੱਕ ਟੱਕ ਜਿਹਨੂੰ ਕਹਿੰਦੇ, ਇੱਕ ਰਸ ਇੱਕ ਟੱਕ, ਲਗਾਤਾਰ ਜਾਣੀ।
ਇੱਕ ਰਸ ਇੱਕ ਟੱਕ, ਇੱਕ ਟੱਕ ਲਗਾਤਾਰ ਉਸੇ ਅਵਸਥਾ 'ਚ ਰਹਿਣਾ, ਅਵਸਥਾ ਨਹੀਂ ਬਦਲਣੀ।
ਹੂੰ ਹੂੰ
ਉਹ ਪ੍ਰੀਤ ਹੀ ਰਹਿੰਦੀ ਹੈ ਅੱਠੇ ਪਹਿਰ।
ਹੂੰ।
ਉਹ ਅਮਲੀ ਦੀ ਅਵਸਥਾ। ਅਮਲੇ ਨੂੰ ਅੱਠੇ ਪਹਿਰ ਉੱਤੋਂ ਮੂੰਹ ਨਾਲ ਜੋ ਮਰਜ਼ੀ ਗੱਲ ਕਰੀ ਜਾਵੇ, ਅੰਦਰ ਉਹਦੇ ਉਹੀ ਗੱਲ ਰਹੂ।
ਵੀ ਅੰਦਰ ਨਸ਼ੇ ਨਾਲ ਜੁੜਿਆ ਹੁੰਦਾ।
ਨਹੀਂ, ਅੰਦਰ
ਹੂੰ।
ਧਿਆਨ ਉੱਥੇ
ਉਹਦਾ ਧਿਆਨ ਨਸ਼ੇ 'ਚ ਹੋਊ ਵੀ ਮੇਰਾ
ਵੀ ਉਹਨੂੰ ਡਾਊਨ ਹੋ ਗਿਆ।
ਨਹੀਂ ਡਾਊਨ ਨਹੀਂ ਹੋਇਆ, ਮੇਰੀ ਜ਼ਿੰਦਗੀ ਦੇ ਵਿੱਚ ਕਦੇ ਇਹਦਾ ਬ੍ਰੇਕ ਨਾ ਆ ਜਾਵੇ,
ਹੂੰ। ਵੀ ਅੱਛਾ, ਵੀ
ਖਤਮ ਨਾ ਹੋ ਜਾਵੇ।
ਜੇ ਖਤਮ ਨਾ ਹੋਵੇ ਇਹ।
ਬ੍ਰੇਕ ਨਾ ਆਏ।
ਐ ਨਾ ਹੋਵੇ ਕਿਸੇ ਵੇਲੇ ਮੈਨੂੰ ਨਾ ਮਿਲੇ।
ਹੂੰ। ਸਟਾਪ ਹੋਵੇ।
ਇਸ ਚੀਜ਼ ਦੀ ਚਿੰਤਾ ਉਹਨੂੰ ਰਹੂ।
ਹੂੰ।
ਇਹੀ ਚਿੰਤਾ ਨਾਮ ਵਾਲੇ ਨੂੰ ਚਾਹੀਦੀ ਹੈ। ਨਾਮ ਤੋਂ ਬਿਨਾਂ ਜਿਵੇਂ ਅਮਲੀ ਅਮਲ ਤੋਂ ਬਿਨਾਂ ਮਰ ਜਾਂਦਾ ਹੈ,
ਅਮਲੀ ਅਮਲ ਬਿਨਾਂ ਮਰ ਜਾਏ।
ਨਾਮੀ ਨਾਮ ਤੋਂ ਬਿਨਾਂ ਐਵੇਂ ਹੀ ਮਰ ਜਾਂਦਾ। ਜੇ ਨਾਮ ਨਾ ਹੋਵੇ, ਜਿਸ ਵੇਲੇ ਮੌਤ ਆਉਣੀ ਹੈ ਬਚਾ ਕੋਈ ਨਹੀਂ ਸਕਦਾ।
ਹੂੰ।
ਜਿਸ ਵੇਲੇ ਕਾਲ ਦਾ ਸਮਾਂ ਆਉਣਾ, ਨਾਮ ਤੋਂ ਬਿਨਾਂ ਕੋਈ ਨਹੀਂ ਬਚਾ ਸਕਦਾ। ਸਮਾਂ ਕਾਲ ਆਉਣਾ ਇਹਦਾ ਪਤਾ ਕੋਈ ਨਹੀਂ,
ਇਹਦਾ ਪਤਾ ਕੋਈ ਨਹੀਂ।
ਪਤਾ ਕੋਈ ਨਹੀਂ, ਪਤਾ ਕੋਈ ਨਹੀਂ।
ਹਾਂ, ਇਹਦਾ ਪਤਾ ਕੋਈ ਨਹੀਂ। ਹੂੰ
ਤੇ ਆਉਣਾ ਵੀ ਇੱਕ ਸਕਿੰਟ ਚ ਹੈ, ਹਮ ਆਦਮੀ ਹੈ ਇੱਕਦਮ।
ਹੂੰ। ਆ ਸੰਭਲਣ ਦਾ ਟਾਈਮ ਵੀ ਨਹੀਂ ਮਿਲਦਾ।
ਜੇ ਤੁਸੀਂ ਇੰਨੀ ਛੇਤੀ ਨਹੀਂ ਮੁੜ ਸਕਦੇ ਵਾਪਸ, ਜਿਵੇਂ ਗੱਤਕੇ ਵਾਲਾ ਮੁੜਦਾ, ਉਹਦੀ ਸੋਟੀ ਮੁੜਦੀ ਹੈ, ਉਹਦਾ ਪੈਰ ਮੁੜਦਾ ਸਿਖਲਾਈ 'ਚ, ਜਦ ਉਹਦਾ ਦੂਏ ਦਾ ਵਾਰ ਆਉਂਦਾ, ਉਹਦਾ ਵਾਰ 'ਚ ਉਹਦੀ ਨਿਗਾਹ ਹੁੰਦੀ ਹੈ।
ਹੂੰ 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 ਹੂੰ
ਇੰਨੀ ਨਿਗਾਹ ਧਿਆਨ ਤਲਵਾਰ ਵਾਲੇ ਦੇ ਸਾਹਮਣੇ ਵਾਲੇ ਤੇ ਜਿਵੇਂ ਆਪਾਂ ਰੱਖਦੇ ਹਾਂ, ਐ ਜਿੰਨਾ ਚਿਰ ਧਿਆਨ ਨਹੀਂ ਕਾਲ 'ਚ ਰੱਖਿਆ ਜਾਊਗਾ, ਓਨਾ ਚਿਰ ਬਚਾਅ ਨਹੀਂ ਹੋ ਸਕਦਾ।
ਹੂੰ। ਬਚਾ
ਸਾਹਮਣੇ ਅਗਲਾ ਤਲਵਾਰ ਲਈ ਖੜਾ, ਤੇਰਾ ਧਿਆਨ ਦੂਏ ਪਾਸੇ ਗਿਆ, ਉੱਥੋਂ ਬਚਾ ਕਿੱਥੇ ਤੇਰਾ?
ਹਾਂ, ਮਾਰੂ ਅਗਲਾ ਮਾਰੂ।
ਤੂੰ ਕੋਈ ਹੋਰ ਦੇਖ ਰਿਹਾ।
ਵੀ ਜਿਹੜੇ ਧਿਆਨ ਕਿਤੇ ਵੀ ਰਹੇ, ਜਿਹੜੇ ਕਿ ਗੱਤਕੇ ਵਾਂਗੂ ਧਿਆਨ ਜਦੀ ਆਪਣੇ ਮੂਲ ਨਾਲ ਆ ਜਾਣਾ ਚਾਹੀਦਾ।
ਉਹਦੇ 'ਚ ਤਾਂ ਧਿਆਨ ਹੈ ਮਰਨ ਮਨੋਂ ਵਸਾਰਿਆ।
ਇਹ ਗੱਲ ਕੱਲ ਵੀ ਰਹਿ ਗਈ, ਜਿਹੜਾ ਮਰਨ ਮਨੋਂ ਵਿਸਾਰਿਆ ਆਪਾਂ ਕਹਿੰਦੇ ਵੀ ਜੇ ਉਹ ਯਾਦ ਰਹਿੰਦਾ ਵੀ ਜਿਹੜੀ ਹੁਣ ਇੱਥੇ
ਜੇ ਮਰਨ ਮਨੋਂ ਵਸਾਰਿਆ ਹੋਇਆ,
ਕੱਲ ਗੱਲ ਕੀਤੀ ਸੀ ਇਹਨਾਂ ਨੇ ਵੀ ਮੌਤ ਹਮੇਸ਼ਾ ਯਾਦ ਰਹਿਣੀ ਚਾਹੀਦੀ।
ਨਹੀਂ ਮਰਨ ਆਉਂਦੇ ਨਹੀਂ, ਮੌਤ ਹਮੇਸ਼ਾ ਯਾਦ।
ਮੌਤ ਹੀ ਇੱਕ ਸਾਨੂੰ ਐਸੀ ਭੈ ਹੈ ਜਿਹੜੀ ਭਗਤੀ ਕਰਾਉਂਦੀ ਹੈ।
ਹੂੰ। ਹੂੰ।
ਭੈ ਤੇ ਬਿਨਾਂ ਭਗਤੀ ਨਹੀਂ ਹੋ ਸਕਦੀ।
ਹੂੰ। ਪੈ ਵੇਲੇ ਭਗਤ।
ਭੈ ਬਿਨਾਂ ਭਗਤ ਨਾ ਹੋਏ ਤੇਰੀ।
ਨਹੀਂ, ਯਾਦ ਰੱਖਣ ਦਾ ਕੀ ਰੋਲ ਹੈ?
ਦਵਾਈ ਨਹੀਂ ਰੱਖਦਾ ਜੇਬ 'ਚ, ਜੇ ਉਹਨੂੰ ਪਤਾ ਹੈ ਜਦ ਮੈਨੂੰ ਇਹਦਾ ਅਟੈਕ ਆਉਣਾ, ਮੈਨੂੰ ਇਸ ਗੋਲੀ ਨਾਲ ਕੰਮ ਆਉਣਾ।
ਹੂੰ।
ਜੇ ਕੋਈ ਐਸੀ ਉਹਨੂੰ ਬਿਮਾਰੀ ਹੈ ਜਿਹੜੀ ਉਹਨੂੰ ਫਿਰ ਕਿਤੇ 15 ਮਿੰਟ ਵੀ ਨਹੀਂ ਉਹਨੇ ਦੇਣੇ, ਤਾਂ ਉਹ ਗੋਲੀ ਜੇਬ 'ਚ ਰੱਖੂਗਾ,
ਹੂੰ।
ਜਦੇ ਮੂੰਹ 'ਚ ਪਾ ਲੂ।
ਹੂੰ। ਕਿੰਨੂੰ ਬਿਮਾਰੀ ਉਹ ਰੱਖਦਾ।
ਹਾਂ, ਇਸ ਕਰਕੇ ਇਹਦਾ ਮਤਲਬ ਇਹ ਨਹੀਂ ਹੈ ਭਗਤ ਕਿਸੇ ਨਾਲ ਗੱਲੇ ਨਹੀਂ ਕਰਦੇ।
ਹੂੰ।
ਹੁਣ ਗੱਲ ਕਰਦੇ ਨੇ ਦੁਨੀਆ ਸੇ ਮੇਰਾ ਠਾਠਾ ਬਾਗਾ, ਧਿਆਨ ਉੱਥੇ ਹੀ ਹੈ ਅਮਲੀ ਵਾਂਗੂ।
ਹੂੰ।
ਸਮਝ ਲੱਗੀ ਗੱਲ ਦੀ?
ਹਾਂਜੀ।
ਧਿਆਨ ਉਹਨਾਂ ਦਾ ਉਹਦੇ 'ਚ ਹੈ। ਉਹ ਬਾਕੀਆਂ ਨੂੰ ਕਹਿ ਰਹੇ ਨੇ ਤੁਸੀਂ ਪਿੱਛੇ ਰਹੋ, ਤੁਸੀਂ ਨਾ ਨੇੜੇ ਆਏ ਹੋਏ ਤੇ ਤੁਹਾਡੇ ਕੋਲ ਇਹਦਾ ਬਚਾਅ ਨਹੀਂ ਹੈ, ਤੁਸੀਂ ਪਿੱਛੇ ਰਹੋ, ਮੈਂ ਇਹਦੇ ਮੂਹਰੇ ਹੈਗਾ ਖੜਾ। ਨਾਲ ਦਿਆਂ ਨੂੰ ਅਲਰਟ ਵੀ ਕਰ ਰਿਹਾ, ਚਾਹੇ ਬੋਲ ਰਿਹਾ ਉਹਨਾਂ ਨੂੰ ਵੀ ਤੁਸੀਂ ਪਿੱਛੇ ਰਹੋ, ਮੈਂ ਇਹਨੂੰ ਸਾਂਭ ਲੂੰਗਾ ਇਕੱਲਾ ਹੀ।
ਹੂੰ।
ਗੱਲ ਵੀ ਕਰ ਰਿਹਾ ਉਹਨਾਂ ਨਾਲ, ਪਰ ਧਿਆਨ ਉਹਦੇ ਵਿੱਚ ਹੀ। ਸਮਝਦਾ ਨਹੀਂ ਗੱਲ? ਐਵੇਂ ਹੀ ਉਹ ਧਿਆਨ ਜੇ ਨਹੀਂ ਰਹਿੰਦਾ, ਕਾਲ ਤੋਂ ਬਚਾ ਨਹੀਂ ਹੋ ਸਕਦਾ।
ਨਹੀਂ, ਦੋ ਚੀਜ਼ਾਂ ਆ ਗਈਆਂ ਨਾ ਹੁਣ। ਇੱਕ ਤਾਂ ਹੁਣ ਆ ਗਿਆ ਵੀ ਪ੍ਰੇਮ ਦੀ ਪ੍ਰੇਮ ਹੈ ਅੱਠੇ ਪਹਿਰ, ਇੱਕ ਆ ਗਈ ਮੈਨੂੰ ਮੌਤ ਯਾਦ ਰੱਖਣੀ।
ਉਹ
ਦੋ ਚੀਜ਼ਾਂ ਐਟ ਏ ਟਾਈਮ ਯਾਦ ਵਾਲੀ ਗੱਲ ਜਿਹੜੀ ਹੈਗੀ ਆ।
ਇੱਕੋ ਹੀ ਹੈ, ਦੋ ਚੀਜ਼ਾਂ, ਦੋ ਹੈ ਨਹੀਂ। ਕਾਲ ਹੀ ਕਰਤਾ ਹੈ,
ਨਹੀਂ ਉੱਥੇ
ਉਸ ਕਾਲ ਨਾਲੇ ਇੱਕੋ ਹੀ ਹੁਕਮ ਹੈ, ਕਾਲ ਵੀ ਹੈ ਕਰਤਾ ਵੀ ਹੈ।
ਹੂੰ।
ਉਸੇ ਦਾ ਧਿਆਨ ਰੱਖਣਾ, ਹੋਰ ਕਿਹਦਾ ਰੱਖਣਾ?
ਹੂੰ। ਭਾਣੇ ਦਾ ਧਿਆਨ ਰੱਖਣਾ।
ਦੋ ਚੀਜ਼ਾਂ ਹੀ ਨਹੀਂ ਹਨ, ਸਾਹੀ ਗੱਲ, ਦੋ ਨਹੀਂ ਹਨ, ਇੱਕ ਹੁਕਮ ਹੈ ਜੰਮਣ ਮਰਨਾ, ਹੁਕਮ ਦਾ ਹੀ ਧਿਆਨ ਰੱਖਣਾ, ਹੋਰ ਕਿਹਦਾ ਰੱਖਣਾ?
ਹੂੰ।
ਵੀ ਉਹੀ ਕੋਈ ਗੱਲ ਨਹੀਂ ਕਹਿਣਾ, ਹਾਂ ਮੀਂਹ ਪਾਈ ਜਾਂਦਾ,
ਨਹੀਂ, ਹੁਣ ਇੱਕ ਮੌਤ ਯਾਦ ਰੱਖਣ ਦੀ ਗੱਲ ਆ ਗਈ,
ਉਹ
ਵੀ ਮੀਂਹ ਪਾਈ ਜਾਂਦਾ।
ਉਹ ਕਰਤੇ
ਮੌਤ ਹੁਕਮ ਹੀ ਹੈ। ਓਏ ਹੋਏ,
ਆ ਇਹਨੇ ਕਹਿਣਾ ਮੀਂਹ ਪਾਈ ਜਾਂਦਾ।
ਮੌਤ ਹੁਕਮ ਹੀ ਹੈ, ਹੋਰ ਮੌਤ ਕੀ ਹੈ? ਮੌਤ ਕੋਈ ਚੀਜ਼ ਨਹੀਂ ਅਸਲ ਦੇ ਵਿੱਚ ਹੈ। ਮੌਤ ਸਮੇਂ ਦੀ ਗੱਲ ਹੈ, ਸਮਾਂ ਕਦ ਆਉਣਾ ਉਹ ਯਾਦ ਰੱਖਣਾ। ਹੋਰ ਮੌਤ ਕੀ ਚੀਜ਼ ਹੈ? ਮੌਤ ਕੀ ਹੈ?
ਕਦ ਆਉਣਾ ਕੀ ਹੈ?
ਨਹੀਂ, ਖਾਦ ਆਉਣ ਦਾ ਮਤਲਬ ਕਾਹਦਾ?
ਕਦ ਆਉਣਾ ਇਹਦਾ ਪਤਾ ਨਹੀਂ, ਯਾਦ ਤਾਂ ਹੀ ਰੱਖਣਾ ਹੈ, ਪਤਾ ਨਹੀਂ। ਜਿਹੜੀ ਚੀਜ਼ ਦਾ ਪਤਾ ਨਹੀਂ ਧਿਆਨ ਉਸੇ 'ਚ ਰੱਖਣਾ। ਜਿਹੜੀ
ਇਹ ਤਾਂ ਰੱਖਣ ਦਾ
ਨਹੀਂ, ਉਹ ਕਿਵੇਂ ਜਣੀ
ਚੀਜ਼ ਦਾ ਪਤਾ ਹੈ,
ਇਹ ਕਿਵੇਂ, ਹਾਂ ਇਹ ਕਿਵੇਂ ਜੀ ਮਤਲਬ ਰੱਖਣਾ ਹੁਣ?
ਉਹ ਇਹ ਆ ਵੀ ਕੋਈ ਪ੍ਰੋਸੀਜਰ,
ਸਮਝਦਾ ਨਹੀਂ ਗੱਲ। ਆਪਾਂ ਨੂੰ ਪਤਾ ਵੀ ਗੱਡੀ 1 ਵਜੇ ਆਉਣੀ ਹੈ,
ਹਾਂਜੀ।
ਹੂੰ।
11 ਵਜੇ ਹੋਏ ਨੇ, 2 ਘੰਟੇ ਜਿੱਧਰ ਮਰਜ਼ੀ ਤੁਸੀਂ ਧਿਆਨ ਰੱਖੋ।
ਹੂੰ।
ਪਰ ਜਦ ਮਿੰਟ ਇੱਕ ਰਹਿ ਗਿਆ, ਇਸੇ ਤੇ ਇੱਕ ਮਿੰਟ ਵੀ ਨਹੀਂ ਮਿਲਣਾ।
ਪਰ ਅਸਲੀ ਧਿਆਨ
ਉਹਨੇ ਐ ਆਉਣਾ, ਰੁਕਣਾ ਨਹੀਂ, ਐ ਨਿਕਲ ਜਾਣਾ।
ਇਹ ਉਹ ਤਾਂ ਐਂ ਦਿਖਦਾ, ਟਾਰਗੇਟ ਦਿਖਦਾ ਨਾ ਵੀ ਇਧਰੋਂ ਆਉਣੀ ਹੈ। ਇਹਦਾ ਤਾਂ ਕੋਈ ਟਾਰਗੇਟ ਹੀ ਨਹੀਂ ਦਿਖ ਰਿਹਾ ਵੀ ਕਿੱਧਰੋਂ ਆਉਣਾ।
ਇਹੀ ਤਾਂ ਗੱਲ, ਇਹ ਅਗਲੀ ਗੱਲ ਹੈ, ਇਹ ਅਗਲੀ ਗੱਲ ਹੈ। ਇੱਕ ਲੱਖ ਇਹਰੀ ਇੱਕ ਜੀਓ,
ਹੂੰ।
ਹੂੰ।
ਲਾਖ।
ਕਿੱਧਰੋਂ ਕਾਲ ਆ ਜਾਣਾ ਨਹੀਂ ਪਤਾ।
ਨਹੀਂ ਕੀਤਾ ਬੱਚੋਂ ਕਾਲ, ਉੱਥੇ ਕਾਲ ਤੋਂ ਬਚਣ ਦੀ ਗੱਲ ਕੀਤੀ ਹੈ। ਇੱਕ ਤੇ
ਭਾਈ ਉਹ ਕਹਿ ਬਚਿਆ ਨਹੀਂ ਜਾ ਸਕਦਾ,
ਆ ਕੀਤਾ ਬੱਚੋਂ ਕਾਲ।
ਕਾਲ ਤੋਂ ਬਚਿਆ ਨਹੀਂ ਜਾ ਸਕਦਾ, ਸਰੀਰ ਨੂੰ ਬਚਾਇਆ ਜਾ ਸਕਦਾ।
ਨਹੀਂ, ਉੱਥੇ ਫਿਰ ਕਰਨਾ ਕੀ ਹੈ?